ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੋ, ਅੱਜ ਤੁਹਾਨੂੰ ਜਿਹੜੀ ਤਕਲੀਫ ਦਿੱਤੀ ਆ ਉਹ ਇਸ ਕਰਕੇ ਆ ਕਿਉਂਕਿ ਸਾਡੇ ਸਾਬਕਾ ਐਮਐਲਏ ਧੂਰੀ ਚੰਦ ਮਿੰਟ ਪਹਿਲਾਂ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰਕੇ ਹਟੇ ਆ ਤੇ ਇੱਥੇ ਰੇਲਵੇ ਵਾਲੀ ਜਗ੍ਹਾ ਤੇ ਫਾਟਕਾਂ ਤੇ ਆ ਕੇ ਵੀ ਉਹਨੇ ਨੇ ਆਪਦੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਕੁਛ ਨਾ ਕੁਛ, ਔਰ ਉਹ ਕਹਿ ਰਹੇ ਆ ਜੋ ਰੇਲਵੇ OverBridge ਆ ਉਹਦੇ ਬਾਰੇ ਮੁੱਖ ਮੰਤਰੀ ਸਾਹਿਬ ਝੂਠ ਬੋਲ ਰਹੇ ਆ, ਕੋਈ ਐਕਸਰਸਾਈਜ਼ ਨਹੀਂ ਹੋਈ। ਸ਼ਾਇਦ ਤੁਸੀਂ ਸਾਰੇ ਜਾ ਕੇ ਆਏ ਹੋ, ਕਿਸੇ RTI ਦਾ ਹਵਾਲਾ ਦਿੰਦੇ ਆ, ਪਤਾ ਨਹੀਂ ਕਿਹੜੀ ਇਨਫੋਰਮੇਸ਼ਨ ਹੈ ਉਹਨਾਂ ਦੇ ਕੋਲੇ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਇਹਦੇ ਵਿੱਚ ਹੋਇਆ ਕੀ ਆ, ਹੁਣ ਤੱਕ ਕਿਹੜੀ ਕਿਹੜੀ ਐਕਸਰਸਾਈਜ਼ ਹੋਈ ਆ ਤੇ ਕਿੱਥੇ ਜਾ ਕੇ ਰੁਕ ਗਿਆ ਕੰਮ। ਔਰ ਉਹ ਭਲੇ ਮਾਨਸ ਪਤਾ ਨਹੀਂ ਕਿਹੜੇ ਕਾਗਜ਼ਾਂ ਨਾਲ ਮੱਥਾ ਮਾਰ ਰਿਹਾ। ਇਹ ਪੂਰੇ ਦਾ ਪੂਰਾ ਪ੍ਰੋਜੈਕਟ ਹੈ ਜਿਹੜਾ ਸਟੇਟ ਗਵਰਨਮੈਂਟ ਦਾ ਪ੍ਰੋਜੈਕਟ ਸੀ ਜੀ। ਰੇਲਵੇ ਤੋਂ ਸਿਰਫ ਐਨਓਸੀ ਲੈਣੀ ਸੀ ਅਸੀਂ। ਐਨਓਸੀ ਕਿਸ ਚੀਜ਼ ਦੀ ਸੀਗੀ? ਜੋ ਸਾਡਾ ਸਾਈਟ ਪਲਾਨ ਸੀਗਾ, ਜੋ ਬ੍ਰਿਜ ਦਾ ਪਲਾਨ ਉਹਨਾਂ ਨੇ ਪਾਸ ਕਰਕੇ ਭੇਜਣਾ ਹੁੰਦਾ। ਔਰ ਆਹ ਡਾਕੂਮੈਂਟ ਮੈਂ ਤੁਹਾਨੂੰ ਸ਼ੋਅ ਆਫ ਕਰ ਰਿਹਾ ਜਿਹੜੇ ਰੇਲਵੇ ਨਾਲ ਵੀ ਐਕਸਰਸਾਈਜ਼ ਹੋਏ ਨੇ। ਆਹ ਲੇਟੈਸਟ ਆ ਜਿਹੜਾ ਉਹਨਾਂ ਨੇ ਭੇਜਿਆ Chief Engineer R O B Northern Railway ਨੇ, ਔਰ ਬਕਾਇਦਾ ਇਹਨਾਂ ਨੇ conceptual guide of proposal construction of two lane R O B with footpath on Seron distributary adjoining level crossing Bahat A on Rajpura Bathinda line, Dhuri town, district Sangrur. ਔਰ ਇਹ ਤੋਂ ਅਗਲੀ ਤੁਹਾਨੂੰ ਦਿਖਾ ਰਿਹਾ ਮੈਂ, ਇਹਨੂੰ ਵੀ ਨੋਟ ਕਰ ਲਿਓ। P I D B the letter ਆ, Secretary Department of Public Works ਨੂੰ ਲਿਖੀ ਹੋਈ ਆ, ਜਿਹਦੇ ਵਿੱਚ ਆ ਸਾਰੇ ਸਟੈਂਪਾਂ ਲੱਗੀਆਂ ਹੋਈਆਂ ਨੇ। ਚੁਰੰਜਾ ਪੁਆਇੰਟ ਛਿਹੱਤਰ ਕਰੋੜ ਰੁਪਈਆ P I D B ਕੋਲੇ ਰਿਜ਼ਰਵ ਪਿਆ। ਔਰ ਕਾਹਦੇ ਬਾਰੇ ਕਲੀਅਰ ਕੱਟ ਲਿਖਿਆ ਹੋਇਆ, construction of new two lane R O B with footpath on Seron distributary adjoining level crossing Bahat A on Rajpura Bathinda railway line at Dhuri town, district Sangrur. ਅਗਲਾ ਤੁਹਾਨੂੰ ਇੱਕ ਸਾਈਟ ਪਲਾਨ ਮੈਂ ਸ਼ੋਅ ਕਰਦਾ ਜਿਹੜਾ ਪਹਿਲਾਂ ਵੀ ਮੈਂ ਆਪਦੇ ਫੇਸ ਫੇਸਬੁੱਕ ਦੇ ਉੱਪਰ ਸੋਸ਼ਲ ਮੀਡੀਆ ਤੇ ਪਾਇਆ ਸੀ। ਇਹ ਉਹ ਆ ਸਾਈਟ ਪਲਾਨ ਜਿਹਦੀ ਪ੍ਰਪੋਜ਼ਲ ਐਨਓਸੀ ਉਹਨਾਂ ਨੇ ਸਾਨੂੰ ਦੇਣੀ ਸੀ। ਇਹ ਤੇ ਆ ਸਾਰੇ ਸਾਈਨ ਆ, P I D B ਦਾ ਇਹ ਪ੍ਰਪੋਜ਼ਲ ਗਿਆ ਹੋਇਆ, ਰੇਲਵੇ ਦੇ ਆਪਦੇ ਉੱਚ ਅਧਿਕਾਰੀਆਂ ਦੇ ਸਾਈਨ ਨੇ, ਥੱਲੋਂ ਹੋ ਕੇ ਚੱਲ ਗਏ ਆ। ਸਿਰਫ ਇੱਕ ਸਾਈਨ ਹੈ ਜਿਹੜਾ ਲਾਸਟ ਵਾਲਾ ਉਹ ਰਹਿੰਦਾ ਸੀ, ਜਿਹੜਾ ਚੀਫ ਇੰਜੀਨੀਅਰ ਬ੍ਰਿਜਸ ਆ ਉਹਨੇ ਐਨਓਸੀ ਦੇਣਾ ਸੀ, ਸਾਡਾ ਸਾਈਟ ਪਲਾਨ ਜਿਹੜਾ ਆ ਵਾਲਾ ਉਹ ਓਕੇ ਕਰਕੇ ਭੇਜਣਾ ਸੀ, ਜਿਹਨੂੰ ਮਾਨਯੋਗ ਰੇਲਵੇ ਮੰਤਰੀ ਆ ਜਿਹੜੇ ਸਾਡੇ ਰਾਜ ਮੰਤਰੀ ਆ ਬਿੱਟੂ ਜੀ, ਉਹ ਆਪ ਵੀ ਮੰਨ ਕੇ ਹਟੇ ਨੇ, ਉਹਨਾਂ ਨੇ ਰੋਕਿਆ ਦੁਰਾਹੇ ਦੀ ਇੱਕ ਪ੍ਰੋਬਲਮ ਦੀ ਵਜ੍ਹਾ ਕਰਕੇ ਵੀ ਸਾਨੂੰ ਜੀ ਪਹਿਲਾਂ ਉਹ ਕਰਕੇ ਦਿਓ ਫੇਰ ਅਸੀਂ ਇਹਨੂੰ ਮਨਜ਼ੂਰ ਕਰਾਂਗੇ।
ਔਰ ਅਗਲੀ ਮੈਂ ਤੁਹਾਨੂੰ ਆ ਐਨਓਸੀ ਦਿਖਾਉਣੀ ਚਾਹੁੰਦਾ, ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਦੀ, ਜਿਹੜਾ ਉਹਦੇ ਉੱਪਰ ਬਿਜਲੀ ਬੋਰਡ ਦਾ ਕੰਮ ਹੋਇਆ ਹੋਇਆ ਸੀ, ਉਹਨਾਂ ਦੀ ਐਨਓਸੀ ਹੈ। ਆ ਸਾਰੇ ਪੇਪਰ ਤੁਹਾਨੂੰ ਅਸੀਂ ਸਬਮਿਟ ਕਰਾਂਗੇ। ਔਰ ਉਸ ਤੋਂ ਬਾਅਦ ਆ ਇਰੀਗੇਸ਼ਨ ਦੀ ਹੈ ਜੀ। ਅਸੀਂ ਇਰੀਗੇਸ਼ਨ ਵਾਲਿਆਂ ਨੂੰ, ਮੈਂ ਤੁਹਾਨੂੰ ਟੋਟਲ ਅਮਾਉਂਟ ਬਣਾ ਕੇ ਦਿੰਦਾ ਹੈ, ਫੈਸਿਲਿਟੀ ਬੈਂਕ ਗਾਰੰਟੀ ਤੇ ਫੈਸਿਲਿਟੇਸ਼ਨ ਚਾਰਜੇਸ ਕਰਕੇ ਤਕਰੀਬਨ ਛੇ ਕਰੋੜ ਰੁਪਏ ਪੀਡਬਲਿਊ ਡਿਪਾਰਟਮੈਂਟ ਹੈ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਨੂੰ ਦੇ ਚੁੱਕਿਆ, ਕਿਉਂਕਿ ਉਹਦੇ ਉੱਪਰ ਪੁਲ ਬਣਨਾ ਸੀਗਾ ਇਸ ਚੀਜ਼ ਦਾ। ਔਰ ਇਸ ਤੋਂ ਬਿਨਾ ਤੁਹਾਨੂੰ ਮੈਂ ਨੈਕਸਟ ਤੇ Ministry of Environment and Forest and Climate Change, ਇਹਨਾਂ ਦੀ ਕਲੀਅਰੈਂਸ ਦੇ ਰਿਹਾ, ਫੋਰੈਸਟ ਵਾਲਿਆਂ ਨੇ ਜਿਹੜੀ ਸਾਨੂੰ ਐਨਓਸੀ ਦਿੱਤੀ ਆ। ਔਰ ਇਹਦੇ ਬਦਲੇ 'ਚ ਅਸੀਂ ਡੇਢ ਹੈਕਟੇਅਰ ਜ਼ਮੀਨ ਫੋਰੈਸਟ ਨੂੰ ਮੱਤੇਵਾੜਾ ਦੇ ਵਿੱਚ ਲੈ ਕੇ ਦਿੱਤੀ ਆ ਪੀਡਬਲਿਊਡੀ ਡਿਪਾਰਟਮੈਂਟ ਨੇ। ਔਰ ਮੈਂ ਹੈਰਾਨ ਆ, ਇੰਨੀ ਸਾਰੀ ਐਕਸਰਸਾਈਜ਼ ਨੂੰ ਸਾਡੇ ਐਮਐਲਏ ਸਾਹਿਬ ਬੇਪਰਦਾ ਕਰਦੇ ਆ, ਪਤਾ ਨਹੀਂ ਕਿਹੜੇ ਕਾਗਜ਼ਾਂ ਨਾਲ ਮੱਥਾ ਮਾਰ ਰਹੇ ਆ ਉਹ। ਔਰ ਐਡਾ ਸੋਹਣਾ ਪ੍ਰੋਜੈਕਟ ਸੀਗਾ ਤੇ ਧੂਰੀ ਦੀ ਤਕਦੀਰ ਬਦਲਣ ਵਾਲੀ ਆ। ਪਰ ਹੁਣ ਰੇਲਵੇ ਮੰਤਰਾਲੇ ਦਾ ਕੀ ਕਰੀਏ ਅਸੀਂ? ਉਹਨਾਂ ਦੇ ਮਨਾਂ 'ਚ ਜਿਹੜੀ ਬੇਈਮਾਨੀ ਆ ਬੀਜੇਪੀ ਦੇ, ਹਮੇਸ਼ਾ ਮਾਨ ਸਰਕਾਰ ਦੇ ਕੰਮਾਂ ਨੂੰ ਰੋਕਣ ਦੀ, ਉਹ ਕੰਮ ਕਰਕੇ ਨਹੀਂ ਦਿਖਾਉਂਦੇ, ਬਰਾਬਰ ਦੋ ਕੰਮ ਕਰਕੇ ਦਿਖਾ ਦੇਣ, ਪਰ ਸਾਡੇ ਕੰਮਾਂ ਦੇ ਵਿੱਚ ਅੜਿੱਕਾ ਪਾਉਣ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਹੈ। ਔਰ ਅੱਜ ਤਾਂ ਮੈਨੂੰ ਕਾਂਗਰਸ ਵਾਲੇ ਐਮਐਲਏ, ਜਿਹੜੇ ਸਾਬਕਾ ਐਮਐਲਏ ਆ, ਉਹ ਵੀ ਲੱਗੇ ਵੀ ਉਹ ਵੀ ਉਸੇ ਕੋਸ਼ਿਸ਼ਾਂ 'ਚ ਹੀ ਨੇ। ਉਹ ਕੋਈ ਆਪਦੇ ਪੁਰਾਣਾ ਜਿਹੜਾ ਅੰਡਰਬ੍ਰਿਜ ਜਾਂਦਾ ਸੀਗਾ, ਉਹਦੇ ਸਾਈਟ ਪਲਾਨ ਚੱਕੀ ਫਿਰਦੇ ਆ, ਉਹਦੀਆਂ ਆਰਟੀਆਈਆਂ ਚੱਕੀ ਫਿਰਦੇ ਆ, ਦੇਖੋ ਜੀ ਆਹੀ ਕਰਿਆ ਸੀਗਾ। ਕੀ ਆ ਸਾਰਾ ਕੁਝ ਇੰਨਾ ਬਿਨਾਂ ਮੀਟਿੰਗਾਂ ਤੋਂ ਹੋ ਗਿਆ ਜੀ? ਉਹ ਭਲੇ ਮਾਨਸ ਕਹਿ ਰਹੇ ਆ ਵੀ ਕੋਈ ਮੀਟਿੰਗ ਨਹੀਂ ਹੋਈ ਇਹਦੇ ਰਿਗਾਰਡਿੰਗ, ਮੁੱਖ ਮੰਤਰੀ ਸਾਹਿਬ ਝੂਠ ਬੋਲ ਰਹੇ ਆ, ਕਿਸੇ ਆਰਟੀਆਈ ਦਾ ਹਵਾਲਾ ਦੇ ਰਹੇ ਆ, ਪਤਾ ਨਹੀਂ ਕਿਹੜੀ ਆ ਉਹ। ਔਰ ਅੱਜ ਅਸੀਂ ਆ ਸਾਰੇ ਕਾਗਜ਼ ਤੁਹਾਨੂੰ ਪੇਪਰ ਦੇ ਕੇ ਤੋਰਾਂਗੇ ਔਰ ਉਹਨਾਂ ਨੂੰ ਵੀ ਅਪੀਲ ਕਰਾਂਗੇ, ਕਮ ਸੇ ਕਮ ਰਾਜਨੀਤੀ ਤਾਂ ਕਰੋ, ਜ਼ਰੂਰ ਕਰਨੀ ਚਾਹੀਦੀ ਆ, ਪਰ ਫਾਲਸ, ਫੇਕ, ਝੂਠ। ਔਰ ਕਿਹਦੇ ਬਾਰੇ? ਮਾਨਯੋਗ ਮੁੱਖ ਮੰਤਰੀ ਬਾਰੇ, ਜਿਨ੍ਹਾਂ ਨੇ ਆਪਣੀ ਜੋ ਵਾਅਦੇ ਕੀਤੇ ਸੀ ਜ਼ੁਬਾਨ ਤੋਂ ਜ਼ਿਆਦਾ ਉਹ ਪੁਗਾ ਕੇ ਦਿਖਾਏ ਆ। ਸਾਰੇ ਪੰਜਾਬ ਦੇ ਵਾਸੀ ਇਹ ਜਾਣਦੇ ਆ, ਜੋ ਜੋ ਵਾਅਦੇ ਕਰੇ ਸੀਗੇ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਵਾਅਦੇ ਕਰੇ ਸੀ ਉਹ ਤੋਂ ਵੱਧ ਕੇ ਕੰਮ ਕੀਤੇ ਨੇ। ਇੱਕ ਅੱਧਾ ਵਾਅਦਾ ਰਹਿੰਦਾਗਾ, ਉਹ ਵੀ ਤੁਹਾਡੇ ਸਾਹਮਣੇ ਆਊਗਾ ਵੀ ਮੂਹਰੇ ਸਰਕਾਰ 'ਚ ਜਾਣ ਤੋਂ ਪਹਿਲਾਂ ਪਹਿਲਾਂ ਅਗਲੇ ਬਜਟ ਦੇ ਵਿੱਚ ਹੀ ਮਾਨ ਸਾਹਿਬ ਨੇ ਕਿਹਾ ਉਹ ਵੀ ਪੂਰਾ ਹੋ ਜਾਊਗਾ। ਔਰ ਬੇਨਤੀ ਆ, ਕਮ ਸੇ ਕਮ ਸਾਡੇ ਜਿਹੜੇ ਰਾਜਨੀਤਿਕ ਲੀਡਰ ਇੱਥੇ ਵਿਰੋਧੀ ਧਿਰਾਂ ਦੇ ਵਿੱਚ ਬੈਠੇ ਆ, ਧੂਰੀ ਦੇ ਧੂਰੀ ਦੇ ਜੋ ਵਿਕਾਸ ਕੰਮ ਹੋ ਰਹੇ ਆ, ਤੁਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਆਉਣ ਵਾਲੇ ਚਾਰਾਂ ਪੰਜਾਂ ਮਹੀਨਿਆਂ 'ਚ ਜਿਹੜੇ ਹੋਰ ਹੋਣੇ ਆ, ਜਿਹਦੇ ਨਾਲ ਧੂਰੀ ਦੀ ਰੀਮਾਡਲਿੰਗ ਹੋ ਰਹੀ ਆ, ਬਿਊਟੀਫਿਕੇਸ਼ਨ ਦੇ ਪ੍ਰੋਜੈਕਟ ਨੇ। ਇਹ ਭਲੇ ਮਾਨਸ ਵਿਰੋਧੀ ਧਿਰ ਵਾਲੇ ਤਾਂ ਮੈਨੂੰ ਇਹ ਨਹੀਂ ਲੱਗਦਾ ਸਾਡੇ ਜਿਹੜੇ ਕੰਮ ਨਾ ਹੋਏ ਉਹ ਤਾਂ ਦਿਖਾ ਦੇਣ ਸਾਨੂੰ, ਦੇਖੋ ਜੀ ਇੱਥੇ ਖਰਾਬ ਆ। ਇਹ ਕਿਤੇ ਕਲੌਕ ਟਾਵਰ ਆ ਕੋਲ ਆ ਕੇ ਖੜ ਜਾਂਦੇ ਨੇ, ਆਹ ਦੇਖੋ ਜੀ ਕੀ ਲੋੜ ਪਈ ਆ। ਬਣਾ ਰਹੇ ਆ ਨਾ ਕੁਛ, ਢਾਹ ਤਾਂ ਨਹੀਂ ਰਹੇ। ਧੂਰੀ ਨੂੰ ਜੇ ਇੱਥੇ ਮੁੱਖ ਮੰਤਰੀ ਸਾਹਿਬ ਮਿਲੇ ਆ ਤਾਂ ਕਮ ਸੇ ਕਮ ਇਹੋ ਜਿਹਾ ਮਾਡਲ ਸਿਟੀ ਤਾਂ ਬਣਾਉਣਾ, ਉਹ ਸਾਡੀ ਕੋਸ਼ਿਸ਼ ਆ। ਪਹਿਲਾਂ ਇੰਟਰਨਲ ਰੋਡ ਤੇ ਵੀ ਬੜੇ ਅੜਿੱਕੇ ਆਏ ਆ, ਉਹਨਾਂ ਨੂੰ ਦੂਰ ਕੀਤਾ ਗਿਆ, ਤਾਰਾਂ ਤੂਰਾਂ ਸਾਈਡਾਂ ਤੇ ਕਰੀਆਂ ਗਈਆਂ ਨੇ, ਉਹਦੇ ਅੜਿੱਕੇ ਵੀ ਦੂਰ ਕਰਤੇ ਆ। ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਤੁਹਾਡੇ ਸਾਹਮਣੇ ਆਉਣਗੇ ਔਰ ਇਸ ਪੁਲ ਨੂੰ ਵੀ ਅਸੀਂ ਜਿੰਨੀ ਜਲਦੀ, ਜੇ ਅੱਜ ਰੇਲਵੇ ਐਨਓਸੀ ਸਾਨੂੰ ਜਾਰੀ ਕਰ ਦਿੰਦਾ ਤਾਂ ਅਸੀਂ ਕੱਲ ਨੂੰ ਟੈਂਡਰ ਲਾਉਣ ਦੀ ਪੋਜੀਸ਼ਨ 'ਚ ਆ। ਕੋਈ ਇਹਦੇ 'ਚ ਬਕਾਇਆ ਮਨਜ਼ੂਰੀ ਨਹੀਂ ਰਹਿੰਦੀ ਕਿਸੇ ਵੀ ਮਹਿਕਮੇ ਦੀ। ਅੱਜ ਉੱਥੋਂ ਐਨਓਸੀ ਆ ਜੇ ਤਾਂ ਕੱਲ ਨੂੰ ਟੈਂਡਰ ਪੀਡਬਲਯੂਡੀ ਡਿਪਾਰਟਮੈਂਟ ਨੇ ਲਾ ਦੇਣਾ। ਪੈਸੇ ਪਏ ਆ, ਸਾਰੀਆਂ ਮਨਜ਼ੂਰੀਆਂ ਕੋਲੇ ਨੇ। ਇਹੀ ਤੁਹਾਡੇ ਸਾਹਮਣੇ ਸਪਸ਼ਟ ਕਰਨਾ ਚਾਹੁੰਦੇ ਸੀ। ਹੋਰ ਤੁਹਾਡੇ ਕੋਈ ਸਵਾਲ ਹੋਣੇ ਦੇ ਰਿਗਾਰਡਿੰਗ ਉਹ ਪੁੱਛ ਸਕਦੇ ਹੋ ਜੀ।
ਸਰ, ਜਿਹੜੇ ਫਿਰ ਸਾਬਕਾ ਵਿਧਾਇਕ ਨੇ ਦੋਸ਼ ਲਾਏ ਨੇ, ਸਾਰੇ ਬੇ ਬੇ- ਬੇਬੁਨਿਆਦ ਨੇ ਜੀ ਇਹ।
ਸਰ, ਤੁਹਾਡੇ ਸਾਹਮਣੇ ਆ ਕਾਗਜ਼ ਦੇ ਦੇ ਕੇ ਤੁਹਾਡੇ ਕੋਲ ਭੇਜਾਂਗੇ। ਬੇਬੁਨਿਆਦ ਹੀ ਨਹੀਂ ਹੈ, ਐਵੇਂ ਫਾਲਤੂ ਦੀ ਰਾਜਨੀਤੀ ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੁੱਖ ਮੰਤਰੀ ਸਾਹਿਬ ਬਾਰੇ, ਸਾਡੇ ਬਾਰੇ ਚਲੋ ਕੁਝ ਕਹਿ ਦੇਣ ਵੱਖਰੀ ਗੱਲ ਆ, ਜਿਹੜੇ ਜਿਨ੍ਹਾਂ ਦਾ ਵਿਰੋਧੀ ਵੀ ਸਿੱਕਾ ਮੰਨਦੇ ਆ। ਹੁਣ ਇਹਨਾਂ ਦੀ ਗਿਣਤੀਆਂ ਮਿੰਤੀਆਂ ਦਾ ਤਾਂ ਪਤਾ ਨਹੀਂ ਮੈਨੂੰ, ਇਹਨਾਂ ਦੇ ਪ੍ਰਧਾਨ ਸਾਹਿਬ ਦੇ ਵੀ ਬਾਰਾਂ ਪੰਜ ਅੜਤਾਲੀ ਹੋਈ ਜਾਂਦੇ ਨੇ, ਇਹਨਾਂ ਦੇ ਵੀ ਉਹੋ ਜਿਹਾ ਕੁਝ ਹੋਈ ਜਾਂਦਾ। ਫਾਲਤੂ ਦੀਆਂ ਇਨਫੋਰਮੇਸ਼ਨਾਂ ਲੈ ਕੇ ਇਹ ਪਬਲਿਕ 'ਚ ਸਪਰੈਡ ਕਰਦੇ ਆ, ਜਿਹਦੇ 'ਚ ਲੋਕਾਂ ਦਾ ਕੋਈ ਸਰੋਕਾਰ ਨਹੀਂ। ਸਾਡਾ ਵਾਸਤਾ ਸਿਰਫ ਲੋਕਾਂ ਦੇ ਕੰਮਾਂ ਤੱਕ ਆ। ਜੋ ਪੀਰੀਅਡ ਮਾਨ ਸਾਹਿਬ ਦਾ ਹੁਕਮ ਹੈ ਸਾਨੂੰ ਜਨਤਾ ਨੇ ਬਖਸ਼ਿਆ, ਉਹਦੇ 'ਚ ਪੰਜ ਸਾਲ ਜਨਤਾ ਦੀ ਸੇਵਾ ਕਰਨੀ ਹੈ ਤੇ ਪਬਲਿਕ 'ਚ ਜਾਵਾਂਗੇ। ਮਨਜ਼ੂਰ।